ਅਜੇ ਸੀ ਪਹੁੰਚਿਆ ਕੈਲਕਰੀ ਦੇ ਸੈਡਲ ਪੀਸ ਇਲਾਕੇ ਦੇ ਵਿੱਚ ਜਿੱਥੇ ਕਿ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਗਤਾਂ ਦੇ ਦਰਸ਼ਨਾਂ ਲਈ ਖੋਲਣ ਇਸ ਸਟਰੀਟ ਦਾ ਨਾਮ ਗੁਰੂ ਨਾਨਕ ਗੇਟ ਰੱਖਿਆ ਜਾਵੇਗਾ ਜੀ ਜਿਹੜੀ ਸਕੂਲ ਅਤੇ ਗੁਰਦੁਆਰੇ ਦੀ ਇਮਾਰਤ ਦੇ ਸਾਹਮਣੇ ਪਾਰਕ ਹੈ ਉਹਦਾ ਨਾਮ ਵੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੋਂ ਰੱਖਿਆ ਜਾਵੇਗਾ new park right here in Saddle Ridge. I hope they strengthen your, your faith and your focus on and focus your community. Well first and foremost I am a person of very deep faith as well and so I can appreciate that people need an institution to be able to come to to practice their faith to meet with other community members uh, to, to reinforce their culture and their language as well and I think that most, those are some very very important factors. community so, ਇਹ ਇਹ ਪ੍ਰੋਜੈਕਟ ਫਾਈਨਲਾਈਜ਼ ਹੋਇਆ ਹੈ ਜੀ ਸਾਹਿਬ ਨੇ ਸ਼ੁਰੂ ਤੋਂ ਕਿਹਾ ਹੈ ਵੀ ਸੇਵਾ ਤੇ ਸਿਮਰਨ ਇਕੱਠੇ ਹੋਣੀ ਚਾਹੀਦੀ ਹੈ ਬੈਲੈਂਸ ਬਣਿਆ ਰਹਿੰਦਾ ਤੇ ਵਧੀਆ ਗੱਲ ਹੈ ਜੀ ਸਿਮਰਨ ਕਰਦੇ ਹੋ ਨਾਲ ਸੇਵਾ ਵੀ ਕਰਨੀ ਚਾਹੀਦੀ ਹੈ ਤੇ ਸੇਵਾ ਕਰਕੇ ਹਮੇਸ਼ਾ ਵਧੀਆ ਲੱਗਦਾ ਹੈ